ਮੈਂ ਕਹੀ ਜਾਂਦਾ ਉਹਨੂੰ ਗਾਉਣਾ ਨਹੀਂ ਆਉਂਦਾ, ਉਹਨੂੰ ਵੀਡੀਓ ਵੀ ਨਹੀਂ ਬਣਾਉਣੀ ਆਉਂਦੀ। ਇੱਧਰ ਚੋਟੀ ਦੇ ਸਿੰਗਰ ਲਿਰਿਕਸ ਤੇ ਉਹਨੂੰ ਨਾਲ ਲਈ ਫਿਰਦਾ ਮੇਲਿਆਂ ਦੇ। ਲਾ ਲਓ ਹਿਸਾਬ ਹੁਣ ਤੁਸੀਂ ਆਪ ਹੀ। ਫੇਰ ਕਹਿੰਦੇ ਬੋਲ।
ਯਾਰ, ਕੀ ਹਾਲ ਸਾਰਿਆਂ ਦਾ? ਬਹੁਤ ਸਵਾਦ ਲਿਆਂਦਾ ਵਿਚਾਰੇ ਨੇ ਤੇ ਅਸੀਂ ਸੀਗਾ ਪੱਕਾ ਵਿਚਾਰੇ।
ਬਚਾਰਾ ਹੀ
ਬਹੁਤ ਪਿਆਰਾ ਬੰਦਾ। ਤੁਹਾਡੇ ਨਾਲ ਗੱਲਾਂ ਹੀ ਨਹੀਂ ਸੁਣਨੀਆਂ, ਕਿੰਨੀ ਖੁਸ਼ੀ ਹੋ ਰਹੀ ਹੈ। ਹਾਏ, ਇਹ ਤੈਨੂੰ ਗੱਲਾਂ ਬਹੁਤ ਆਉਂਦੀਆਂ, ਪਰ ਤੂੰ ਜਾਣ ਕੇ ਹਨਾ ਕਰਦਾ ਵੀਰੇ। ਆਏਂ ਨਾ ਕਰ ਵੀਰੇ, ਨਿੱਕੇ ਤੂੰ ਸੁਣਾ ਯਾਰ, ਗੱਲਾਂ ਤੇਰੀਆਂ ਬਹੁਤ ਘੈਂਟ। ਵੈਲੀ ਹੋਏ ਜੱਟ ਨੂੰ ਹੋਰ ਗੱਡੀ ਡੱਬ ਵਿੱਚ ਲੋਡ ਕਰਕੇ। ਅੱਜ ਤਾਂ ਗੱਡੀ 'ਚ ਗਿਆ। ਅੜ ਜਾਂਦੀਆਂ ਨੀ ਤੇਰੇ ਕਰਕੇ, ਕਰਕੇ ਹੂਟਰ ਵਜਾਉਣੇ ਪੈਂਦੇ ਆ ਨੀ ਤੇਰੇ ਕਰਕੇ। ਦੇਖ ਲਓ ਜੀ, ਤੇ ਹੁਣ ਪਰ ਇਹਨੇ ਇੱਕ ਗੱਲ ਕਹੀ, ਕਹਿੰਦਾ ਮੈਂ ਹੁਣ ਵੀਰੇ ਕਹਿੰਦਾ ਵਧੀਆ ਸਿੱਖ ਕੇ ਗਾਉਣਾ ਤੇ ਵਧੀਆ ਆਪਣਾ ਘੈਂਟ ਕੰਮ ਕਰਨਾ।
ਸ਼ੁਕਰ ਆ ਬਾਈ, ਮੇਰੀ ਗੱਲ ਤਾਂ ਉਹਨੇ ਮੰਨ ਲਈ, ਤੁਸੀਂ ਹੋਰ ਚਮਲਾ ਲੈਣਾ ਹੈ। ਇਹ ਆ ਜੀ ਵੀਰ ਆਪਣੇ ਸਿਕਿਉਰਿਟੀ ਵਾਲੇ ਮੁੰਡੇ ਬਿਲਡਿੰਗ ਦੇ। ਬਾਈ ਹੁਣੀ ਸਪੈਸ਼ਲ ਆਪਾਂ ਲਈ ਬਰਥਡੇ ਦਾ ਉਹ ਲੈ ਕੇ ਆਏ, ਕੀ ਕਹਿੰਦੇ ਹੁੰਦੇ ਉਹਨੂੰ, ਕੇਕ। Happy birthday. ਹੋਰਾਂ ਦਾ ਤਾਂ ਪਤਾ ਨਹੀਂ, ਵੀਤ ਬਾਈ ਜੀ ਫੈਨ ਆ ਯਾਰ ਮੈਂ ਬਾਈ ਤੇਰਾ, ਤਾਂ ਗੁੱਸਾ ਲੱਗਦਾ। ਜਿਹੜੇ ਵੀ ਵੀਰ ਕਰਨ ਨੂੰ ਫੋਨ ਕਰੀ ਜਾਂਦੇ ਆ ਕਿ ਯਾਰਡ 'ਚ ਪਹੁੰਚ ਗਏ, ਪਲੀਜ਼ ਉੱਥੇ ਵੇਟ ਕਰੋ। ਸਵੇਰੇ ਠੰਡ ਬਹੁਤ ਸੀਗੀ ਯਾਰ, ਸਾਡਾ ਥੋੜਾ ਜਿਹਾ ਡਿਲੇ ਹੋ ਗਿਆ ਕੰਮ, ਪਲੀਜ਼। ਕਿਉਂਕਿ ਬਾਈ ਯਾਰ ਸਵੇਰੇ ਹਵਾ ਬਹੁਤ ਜ਼ਿਆਦਾ ਚੱਲ ਰਹੀ ਸੀਗੀ ਤੇ ਅਸੀਂ ਸੀਗੇ ਵੀ ਰੂਫਟਾਪ ਤੇ, ਸਾਨੂੰ ਉੱਥੇ ਟਾਈਮ ਲੱਗ ਗਿਆ। ਸਾਡਾ ਸਕੇਜੂਲ ਅੱਧਾ ਪੌਣਾ ਘੰਟਾ ਲੇਟ ਆ। ਅਸੀਂ 10:30 ਵਜੇ ਤੇ ਅਸੀਂ ਹੁਣ ਦੂਜੀ ਲੋਕੇਸ਼ਨ ਤੇ ਦੀਪ ਬਾਈ ਦੇ ਸਟੂਡੀਓ ਜਿਹੜੇ ਸਿੰਕ ਕੱਢਣੇ ਆ, ਇੱਕ ਦੋ ਸ਼ਾਟ ਲੈ ਕੇ ਬਸ ਉੱਥੇ ਆ ਰਹੇ ਆ। ਤੇ ਪਲੀਜ਼ ਆਪਦੇ ਡੌਗਸ ਨੂੰ ਸਾਰੇ ਜਾਣੇ ਪਾਰਕਿੰਗ ਅੱਜ ਪ੍ਰੋਪਰ। ਸਾਰੇ ਮੇਰੇ ਵੀਰਾਂ ਨੂੰ ਰਿਕੁਐਸਟ ਆ ਬਾਈ, ਉਹ ਯਾਰਡ ਆਪਣਾ ਹੀ ਆ, ਆਪਣੇ ਹੀ ਟਰੱਕ ਖੜੇ ਆ ਉੱਥੇ ਸਾਰੇ, ਉਹਨਾਂ ਨੇ ਜਾਣਾ। ਪਲੀਜ਼ ਲੋਡ ਵਾਲੇ ਨੂੰ ਕਿਸੇ ਨੂੰ ਤੰਗ ਨਾ ਕਰਿਓ। ਬਾਕੀ ਕੈਨੇਡਾ ਜਿਹੜਾ ਆ ਗਿਆ ਉਹਨੂੰ ਪਤਾ, ਇੱਥੇ ਤਾਂ ਮੱਥਾ ਟੇਕਣ ਲਈ ਵੀ ਲਾਈਨ 'ਚ ਖੜਨਾ ਪੈਣਾ। ਸੋ ਪਲੀਜ਼ ਉੱਥੇ ਧਿਆਨ ਲਈ ਸਾਈਡਾਂ ਤੇ ਗੱਡੀਆਂ ਪਾਰਕ ਕਰ ਲਿਓ ਕਿ ਕਿਸੇ ਟਰੱਕ ਵਾਲੇ ਬਾਈ ਨੂੰ ਪ੍ਰੋਬਲਮ ਨਾ ਆਵੇ। ਉਹ ਯਾਰਡ।